ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਗਾਇਕ Singga ਦੀ ਨਵੀਂ ਮੂਵੀ OTT ਤੇ ਰਿਲੀਜ਼ ਹੋਣ ਜਾ ਰਹੀ ਹੈ। ਜੀ ਹਾਂ, KableOne ਤੇ ਉਹਨਾਂ ਦੀ ਇਹ ਫਿਲਮ ਰਿਲੀਜ਼ ਹੋਵੇਗੀ। ਫਿਲਮ ਦਾ ਨਾਮ ਹੈ Sayonee. ਸੋ ਇਹ ਫਿਲਮ ਜਿਹੜੀ ਹੈ, ਇਹਦਾ ਪਹਿਲਾ ਪੋਸਟਰ ਸਾਹਮਣੇ ਆ ਚੁੱਕਿਆ ਹੈ। ਦੱਸ ਦਈਏ ਕਿ 27 ਜੂਨ ਨੂੰ ਇਹ ਫਿਲਮ OTT KableOne ਤੇ ਰਿਲੀਜ਼ ਹੋਵੇਗੀ। ਇਸ ਤੋਂ ਪਹਿਲਾਂ ਜੇ ਦੱਸ ਦਈਏ ਕਿ Singga ਦੀ ਮੂਵੀ ਫੱਕਰ, ਇਹ ਵੀ ਸਿਨੇਮਾ ਘਰਾਂ ਦੇ ਵਿੱਚ ਬਹੁਤ ਜਲਦ ਰਿਲੀਜ਼ ਹੋਵੇਗੀ, ਉੱਤੇ ਵੀ ਕੰਮ ਚੱਲਦਾ ਪਿਆ ਹੈ। ਫਿਲਹਾਲ Singga ਨੇ ਇਸ ਤੋਂ ਪਹਿਲਾਂ ਵੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਜ਼ੋਰਾ ਸੈਕਿੰਡ ਚੈਪਟਰ 'ਚ ਉਹਨਾਂ ਨੇ ਉਹ ਫਿਲਮ ਦੇ ਵਿੱਚ ਨਜ਼ਰ ਆਏ ਸਨ ਤੇ ਉਸ ਤੋਂ ਬਾਅਦ ਹੁਣ OTT ਤੇ ਉਹਨਾਂ ਦਾ Debut ਹੋਣ ਜਾ ਰਿਹਾ। ਫਿਲਮ ਦਾ ਨਾਮ ਹੈ Sayonee. ਇਸ ਫਿਲਮ ਦੇ ਵਿੱਚ ਜੇਕਰ ਮੇਨ ਲੀਡ ਦੀ ਗੱਲ ਕਰੀਏ ਤਾਂ ਮੇਨ ਲੀਡ ਦੇ ਵਿੱਚ ਖੁਦ ਗਾਇਕ Singga ਔਰ Sharan Kaur ਨਜ਼ਰ ਆਉਣ ਵਾਲੇ ਨੇ। ਇਸ ਤੋਂ ਬਾਅਦ ਹੋਰ ਕਾਸਟ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ Hobby Dhaliwal, ਸ਼ਵਿੰਦਰ ਮਾਹਲ, Baninder Bunny, ਜੈ ਸਿੰਘ ਧਾਲੀਵਾਲ ਤੇ ਕਈ ਹੋਰ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। 27 ਜੂਨ ਨੂੰ ਇਹ ਫਿਲਮ KableOne OTT ਤੇ ਰਿਲੀਜ਼ ਹੋਵੇਗੀ ਔਰ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਇਮਰਾਨ ਸ਼ੇਖ ਔਰ ਪ੍ਰੋਡਿਊਸ ਕੀਤੀ ਗਈ ਹੈ ਜਤਿੰਦਰ ਕੁਮਾਰ ਭਰਦਵਾਜ ਵੱਲੋਂ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਗਾਇਕ Singga ਦੀ ਇਸ ਫਿਲਮ ਦਾ, ਜੋ ਕਿ OTT ਤੇ 27 ਜੂਨ ਨੂੰ ਰਿਲੀਜ਼ ਹੋਵੇਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਪੰਜਾਬੀ ਗਾਇਕ Singga ਦੀ ਨਵੀਂ ਮੂਵੀ OTT ਤੇ ਰਿਲੀਜ਼ ਹੋਣ ਜਾ ਰਹੀ ਹੈ। ਜੀ ਹਾਂ, KableOne ਤੇ ਉਹਨਾਂ ਦੀ ਇਹ ਫਿਲਮ ਰਿਲੀਜ਼ ਹੋਵੇਗੀ। ਫਿਲਮ ਦਾ ਨਾਮ ਹੈ Sayonee. ਸੋ ਇਹ ਫਿਲਮ ਜਿਹੜੀ ਹੈ, ਇਹਦਾ ਪਹਿਲਾ ਪੋਸਟਰ ਸਾਹਮਣੇ ਆ ਚੁੱਕਿਆ ਹੈ। ਦੱਸ ਦਈਏ ਕਿ 27 ਜੂਨ ਨੂੰ ਇਹ ਫਿਲਮ OTT KableOne ਤੇ ਰਿਲੀਜ਼ ਹੋਵੇਗੀ। ਇਸ ਤੋਂ ਪਹਿਲਾਂ ਜੇ ਦੱਸ ਦਈਏ ਕਿ Singga ਦੀ ਮੂਵੀ ਫੱਕਰ, ਇਹ ਵੀ ਸਿਨੇਮਾ ਘਰਾਂ ਦੇ ਵਿੱਚ ਬਹੁਤ ਜਲਦ ਰਿਲੀਜ਼ ਹੋਵੇਗੀ, ਉੱਤੇ ਵੀ ਕੰਮ ਚੱਲਦਾ ਪਿਆ ਹੈ। ਫਿਲਹਾਲ Singga ਨੇ ਇਸ ਤੋਂ ਪਹਿਲਾਂ ਵੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਜ਼ੋਰਾ ਸੈਕਿੰਡ ਚੈਪਟਰ 'ਚ ਉਹਨਾਂ ਨੇ ਉਹ ਫਿਲਮ ਦੇ ਵਿੱਚ ਨਜ਼ਰ ਆਏ ਸਨ ਤੇ ਉਸ ਤੋਂ ਬਾਅਦ ਹੁਣ OTT ਤੇ ਉਹਨਾਂ ਦਾ Debut ਹੋਣ ਜਾ ਰਿਹਾ। ਫਿਲਮ ਦਾ ਨਾਮ ਹੈ Sayonee. ਇਸ ਫਿਲਮ ਦੇ ਵਿੱਚ ਜੇਕਰ ਮੇਨ ਲੀਡ ਦੀ ਗੱਲ ਕਰੀਏ ਤਾਂ ਮੇਨ ਲੀਡ ਦੇ ਵਿੱਚ ਖੁਦ ਗਾਇਕ Singga ਔਰ Sharan Kaur ਨਜ਼ਰ ਆਉਣ ਵਾਲੇ ਨੇ। ਇਸ ਤੋਂ ਬਾਅਦ ਹੋਰ ਕਾਸਟ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ Hobby Dhaliwal, ਸ਼ਵਿੰਦਰ ਮਾਹਲ, Baninder Bunny, ਜੈ ਸਿੰਘ ਧਾਲੀਵਾਲ ਤੇ ਕਈ ਹੋਰ ਚਿਹਰੇ ਇਸ ਫਿਲਮ ਦੇ ਵਿੱਚ ਨਜ਼ਰ ਆਉਣਗੇ। 27 ਜੂਨ ਨੂੰ ਇਹ ਫਿਲਮ KableOne OTT ਤੇ ਰਿਲੀਜ਼ ਹੋਵੇਗੀ ਔਰ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਇਮਰਾਨ ਸ਼ੇਖ ਔਰ ਪ੍ਰੋਡਿਊਸ ਕੀਤੀ ਗਈ ਹੈ ਜਤਿੰਦਰ ਕੁਮਾਰ ਭਰਦਵਾਜ ਵੱਲੋਂ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਗਾਇਕ Singga ਦੀ ਇਸ ਫਿਲਮ ਦਾ, ਜੋ ਕਿ OTT ਤੇ 27 ਜੂਨ ਨੂੰ ਰਿਲੀਜ਼ ਹੋਵੇਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।